ਵੀ ਇਹ ਤੇ ਜੀ ਚੁਪਹਿਰਾ ਸਾਹਿਬ ਕਿਉਂ ਹੋ ਰਿਹਾ, ਇਹਦਾ ਖਤਰਾ ਹੈ। ਮੈਂ ਪੁੱਛਣਾ ਚਾਹੁੰਦਾ, ਜੇ ਖਤਰਾ ਹੈ ਤੇ ਇਹ ਦੱਸੋ ਖਤਰਾ ਕੀਹਤੋਂ ਹੈ? ਖਤਰਾ ਜਪਜੀ ਸਾਹਿਬ ਤੋਂ ਆ? ਖਤਰਾ ਚੌਪਈ ਸਾਹਿਬ ਤੋਂ ਹੋ ਰਿਹਾ ਤੁਹਾਨੂੰ, ਕਿ ਖਤਰਾ ਆਨੰਦ ਸਾਹਿਬ ਤੋਂ ਹੋ ਰਿਹਾ? ਵਾਸਤਵ ਦੇ ਵਿੱਚ ਖਤਰਾ ਚੁਪਹਿਰੇ ਸਾਹਿਬ ਤੋਂ ਨਹੀਂ ਹੈ। ਖਤਰਾ ਜਿਹੜਾ ਹੈ ਇਸ ਗੱਲ ਤੋਂ ਹੋ ਰਿਹਾ ਵੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਕਿਉਂ ਜੁੜ ਰਹੀ ਹੈ। ਜਿਹੜੀ ਸੰਗਤ ਚੁਪਹਿਰਿਆਂ 'ਚ ਆਉਂਦੀ ਹੈ ਨਾ, ਅਸੀਂ ਪੁੱਛਦੇ ਹਾਂ ਫੋਨ ਲਾ ਕੇ ਉਹਨਾਂ ਨੂੰ, ਉਹਨਾਂ ਦਾ ਅੰਮ੍ਰਿਤ ਵੇਲਾ ਪੱਕਾ ਹੀ ਬਣ ਜਾਂਦਾ। ਆਖੋ ਸਤਨਾਮ। ਜਿਹੜਾ ਇੱਧਰ ਆਉਣ ਲੱਗ ਜਾਂਦਾ, ਜਿਹਨੂੰ ਇਹ ਟੇਸਟ ਆਉਂਦਾ ਆ, ਤੋ ਇਹ ਕਹਿੰਦੇ ਜੀ ਅੰਮ੍ਰਿਤ ਵੇਲੇ ਜੇ ਪਾਠ ਕੀਤੇ ਦਾ ਭਲਾ ਨਹੀਂ ਤਾਂ ਦੁਪਹਿਰੇ ਦਾ। ਬਾਣੀ ਜਦੋਂ ਮਰਜ਼ੀ ਪੜ੍ਹ ਲਓ। ਮੈਂ ਪੁੱਛਣਾ ਚਾਹੁੰਦਾ, ਗੁੜ ਤੁਸੀਂ ਸਵੇਰੇ ਖਾ ਲਓ, ਮੂੰਹ ਮਿੱਠਾ ਕਰਦਾ, ਤੇ ਦੁਪਹਿਰ ਨੂੰ ਨਹੀਂ ਕਰਦਾ? ਦੁਪਹਿਰ ਨੂੰ ਗੁੜ ਦਾ ਟੇਸਟ ਹੋਰ ਹੋ ਜਾਂਦਾ, ਰਾਤ ਨੂੰ ਹੋਰ ਹੋ ਜਾਂਦਾ। ਜੇ ਆਸਾ ਦੀ ਵਾਰ ਲਾ ਕੇ ਸਵੇਰੇ ਭਲਾ ਨਹੀਂ ਹੋਇਆ ਤੇ ਦੁਪਹਿਰੇ ਕਥਾ ਨਾਲ ਤੁਹਾਡਾ ਕਿੱਦਾਂ ਹੋ ਜਾਏਗਾ, ਦੱਸੋ ਫਿਰ? ਫਿਰ ਦੁਪਹਿਰੇ ਕਥਾ ਵੀ ਨਾ ਕਰੋ ਤੁਸੀਂ। ਜਿਹੜੀ ਕਥਾ ਤੁਸੀਂ ਬੈਠ ਕੇ ਸਟੇਜ ਤੇ ਸੰਗਤਾਂ ਨੂੰ ਕਹਿੰਦੇ ਹੋ, ਫਿਰ ਉਹ ਵੀ ਨਾ ਕਰੋ। ਸਾਧ ਸੰਗਤ, ਅਸੀਂ 28 ਤਰੀਕ ਨੂੰ ਇੱਕ ਪ੍ਰੋਗਰਾਮ ਬਣਾਇਆ। ਹਰਪ੍ਰੀਤ ਸਿੰਘ ਜਥੇਦਾਰ ਜੀ ਨੂੰ ਬੇਨਤੀ ਕੀਤੀ ਆ, ਇੱਕ ਸਾਲ 'ਚ ਜਿੰਨੇ ਬੰਦੇ ਠੀਕ ਹੋਏ ਆ ਨਾ, ਸਾਡੇ ਕੋਲ ਲਿਸਟ ਪਈ ਆ ਉਹਨਾਂ ਦੀ। ਕਿਸੇ ਦਾ ਕੈਂਸਰ ਦਾ ਰੋਗ ਠੀਕ ਹੋਇਆ, ਕਿਸੇ ਦਾ ਬ੍ਰੇਨ ਟਿਊਮਰ ਠੀਕ ਹੋਇਆ, ਕਿਸੇ ਦੇ PR ਦੇ ਕਾਰਜ ਰਾਸ ਹੋਏ। ਜਰਨੈਲ ਸਿੰਘ ਇੱਥੇ ਹੋਣਾ ਸ਼ਾਇਦ, ਆ ਬੈਠਾ ਆ। ਪੰਜ ਵੀਜ਼ੇ ਮਹਾਰਾਜ ਨੇ, ਦੋ PR ਤੇ ਪੰਜ ਵੀਜ਼ੇ ਦਿੱਤੇ ਆ। ਸਾਧ ਸੰਗਤ, ਪੱਲਾ ਨਹੀਂ ਛੱਡਿਆ। ਮਹਾਰਾਜ ਦੀ ਕਿਰਪਾ ਨਾਲ 2 ਸਾਲ ਹੋ ਗਏ ਸੀ ਘਰ ਵਾਲੀ ਇੱਥੇ ਨਹੀਂ ਆ ਸਕੀ ਕੈਨੇਡਾ, 3 ਸਾਲ, ਤੇ ਚੁਪਹਿਰੇ ਨਹੀਂ ਛੱਡੇ ਵੀਰ ਨੇ। ਮਹਾਰਾਜ ਨੇ ਝੋਲੀਆਂ ਭਰ ਦਿੱਤੀਆਂ। ਜਿੰਨਾ ਇੰਤਜ਼ਾਰ ਕੀਤਾ, ਉਨੇ ਹੀ ਵੱਡੇ ਇਹਨਾਂ ਨੂੰ ਬਖਸ਼ਿਸ਼ਾਂ, ਇੱਕ ਨਹੀਂ ਸੈਂਕੜੇ ਆ। ਮੈਂ ਕੱਲ੍ਹ ਵੀ ਕੀਰਤਨ 'ਚ ਕਿਹਾ ਸੀ ਵੀ 12 ਸਾਲ ਦੀ ਦਵਾਈ ਛੁਟਾਤੀ ਕਿਸੇ ਦੀ। ਸੋ ਕਿੰਨੇ ਕੁ ਪ੍ਰਮਾਣ ਮੇਰੇ ਕੋਲ ਤੇ ਕੋਈ ਗਿਣਤੀ ਨਹੀਂ, ਪਰ 28 ਤਰੀਕ ਨੂੰ ਅਸੀਂ ਉਹਨਾਂ ਸੰਗਤਾਂ ਜਿਨ੍ਹਾਂ ਦਾ ਭਲਾ ਹੋਇਆ ਨਾ ਟੌਪ ਲੈਵਲ ਤੇ। ਇੱਕ ਸਾਡੀ ਭੈਣ ਜੀ ਕਹਿੰਦੇ ਸੀ ਵੀ ਮੇਰੀ ਪੁਲਿਸ ਵਿੱਚ ਹੋ ਜੇ ਰਿਕਰੂਟਮੈਂਟ, ਕਿੰਨੀ ਵਾਰੀ ਪੇਪਰ ਦਿੱਤਾ, ਕਲੀਅਰ ਨਹੀਂ ਸੀ ਹੁੰਦਾ। ਮਹਾਰਾਜ ਨੇ ਕਿਰਪਾ ਕੀਤੀ, ਉਸ ਬੱਚੀ ਦਾ ਪੁਲਿਸ ਦਾ ਪੇਪਰ ਕਲੀਅਰ ਹੋ ਗਿਆ। ਇੱਕ ਬੇਟਾ ਡਿਪਰੈਸ਼ਨ 'ਚ ਜਾ ਰਿਹਾ ਸੀ, ਸੁਸਾਈਡ ਕਰਨ ਲੱਗਿਆ ਸੀ, ਉਹ ਮਰਨ ਲੱਗਿਆ ਸੀ, ਘਰੇ ਚੁਪਹਿਰਾ ਸਾਹਿਬ ਹੋਇਆ ਤੇ ਅਗਲੇ ਦਿਨ ਉਹਦੀ ਮੈਡੀਕਲ 'ਚ ਐਡਮਿਸ਼ਨ ਹੋ ਗਈ। ਹੋਰ ਸਾਧ ਸੰਗਤ ਬਹੁਤ ਪ੍ਰਮਾਣ ਨੇ। ਸੋ ਇਸ ਕਰਕੇ ਇਹ ਨਾ ਗੱਲ ਕਹੀਏ ਕਿ ਜਪਜੀ ਸਾਹਿਬ ਅਸੀਂ ਪਾਠ ਕਰੀਏ ਤੇ ਭਲਾ ਨਹੀਂ ਹੈ, ਦੁਪਹਿਰੇ ਕਰੋ ਭਲਾ ਨਹੀਂ ਹੈ। ਬਾਣੀ ਜਦੋਂ ਮਰਜ਼ੀ ਪੜ੍ਹ ਲਓ, ਜਦੋਂ ਵੀ ਤੁਸੀਂ ਬਾਣੀ ਪੜ੍ਹੋਗੇ ਨਾ, ਬਾਣੀ ਨੇ ਤੁਹਾਡਾ ਭਲਾ ਕਰਨਾ ਹੀ ਕਰਨਾ ਹੈ। ਪਰ ਇੰਨਾ ਜ਼ਰੂਰ ਹੈ, ਅੰਮ੍ਰਿਤ ਵੇਲੇ ਪਾਠ ਕਰਨ ਦਾ ਮਹਾਤਮ ਕੀ ਹੈ? ਐ ਸਮਝ ਲਓ ਜਿਵੇਂ ਕਿਸੇ ਬੰਦੇ ਨੇ ਚੰਡੀਗੜ੍ਹ ਤੋਂ ਅੰਮ੍ਰਿਤਸਰ ਸਾਹਿਬ ਜਾਂ ਸਾਧ ਸੰਗਤ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਜਾਣਾ ਹੋਵੇ ਕਿਸੇ ਨੇ, ਤੇ ਜੇ ਉਹ ਦਿਨੇ ਸਫ਼ਰ ਕਰਦਾ, ਉਹਨੂੰ 8 ਘੰਟੇ ਲੱਗਦੇ ਆ। ਜੇ ਉਹ ਅੰਮ੍ਰਿਤ ਵੇਲੇ ਸਫ਼ਰ ਕਰਦਾ, ਉਹੀ ਸਫ਼ਰ ਉਹਦਾ 4 ਜਾਂ 5 ਘੰਟੇ 'ਚ ਪੂਰਾ ਹੋ ਜਾਂਦਾ ਹੈ। ਅੰਮ੍ਰਿਤ ਵੇਲੇ ਜਾਪ ਕਰਨ ਦਾ ਫਾਇਦਾ ਇਹੀ ਹੈ, ਸਾਧ ਸੰਗਤ, ਜਿਹੜੇ ਅੰਮ੍ਰਿਤ ਵੇਲੇ ਜਾਪ ਕਰਦੇ ਆ, ਉਹਨਾਂ ਦੀਆਂ ਅਰਦਾਸਾਂ ਛੇਤੀ ਕਬੂਲ ਹੋ ਜਾਂਦੀਆਂ। ਆਖੋ ਸਤਨਾਮ। ਪਰ ਚੁਪਹਿਰੇ ਸਾਹਿਬ 'ਚ ਮਹਾਤਮ ਕੀ ਹੈ? ਇੱਥੇ ਜਿੰਨੀ ਸੰਗਤ ਬੈਠ ਕੇ ਜਾਪ ਕਰਦੀ ਹੈ, ਜਦੋਂ ਸੰਗਤਾਂ ਬੈਠ ਕੇ ਜਾਪ ਕਰਦੀਆਂ, ਫਿਰ ਬਾਬਾ ਦੀਪ ਸਿੰਘ ਉਹਨਾਂ ਦੀ ਝੋਲੀਆਂ ਭਰਦੇ ਨੇ।